ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਤੁਸੀਂ ਅੰਮ੍ਰਿਤਸਰ ਜਿਹੜੀ ਦੋਸਤੋ ਵਿਜ਼ਿਟ ਕਰਨੀ ਆ, ਰਾਮ ਤੀਰਥ ਰੋਡ। ਰਾਮ ਤੀਰਥ ਰੋਡ ਦੋਸਤੋ ਬਿਲਕੁਲ ਅੱਗੇ ਲੋਪੋਂ ਕੇ ਚੰਗਾਵਾਂ ਨੂੰ ਜਿਹੜੀ ਦੋਸਤੋ ਅੱਗੇ ਸੜਕ ਚਲੀ ਜਾਂਦੀ ਆ। ਜੇਕਰ ਆਪਾਂ ਅੰਮ੍ਰਿਤਸਰ ਆਉਂਦੇ ਆ ਤੇ ਲੋਪੋਂ ਕੇ ਚੰਗਾਵਾਂ ਨੂੰ ਜਿਹੜੀ ਦੋਸਤੋ ਅੱਗੇ ਸੜਕ ਜਾਂਦੀ ਤਾਂ ਰਾਮ ਤੀਰਥ ਰੋਡ ਤੁਸੀਂ ਆਉਣਾ। ਕਿਲੋ ਡੇਢ ਕਿਲੋਮੀਟਰ ਦੋਸਤੋ ਬਿਲਕੁਲ ਦੂਰੀ ਆ। ਬਿਲਕੁਲ ਜਦੋਂ ਤੁਸੀਂ ਬਾਈਪਾਸ ਅੰਮ੍ਰਿਤਸਰ ਬਾਈਪਾਸ ਤੋਂ ਦੋਸਤੋ ਜਦੋਂ ਤੁਸੀਂ ਰਾਮ ਤੀਰਥ ਰੋਡ ਪੈਂਦੇ ਹੋ ਤਾਂ ਸਾਰੀ ਡੇਢ ਕਿਲੋਮੀਟਰ ਦੀ ਦੂਰੀ ਤੁਸੀਂ ਆਉਣਾ। ਬਾਕੀ ਵੀਰ ਜਗਜੀਤ ਸਿੰਘ ਦੇ ਜਿਹੜੇ ਨੰਬਰ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਡੇਅਰੀ ਫਾਰਮਿੰਗ ਦਾ ਕੰਮ ਆ ਦੋਸਤੋ ਮੋਸਟਲੀ ਜਿੱਦਾਂ ਕਿ ਆਪਾਂ ਅੰਮ੍ਰਿਤਸਰ ਦੀ ਗੱਲ ਕਰ ਲਈਏ ਜਾਂ ਵੱਡੇ ਸ਼ਹਿਰਾਂ ਦੀ ਗੱਲ ਕਰ ਲਈਏ, ਡੇਅਰੀ ਫਾਰਮਿੰਗ ਦਾ ਕੰਮ ਵਧੇਰੇ ਹੁੰਦਾ। ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕੰਮ ਵੀ ਨਾਲ ਜ਼ਰੂਰ ਹੈਗਾ, ਠੀਕ ਆ। ਵਿਕਰੀ ਵਾਲੇ ਪਸ਼ੂ ਆ ਜਿਹੜੇ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਕੋਈ ਵੀਰ ਆਪਦਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ। ਪਹਿਲੀ ਵੀਡੀਓ ਆ ਦੋਸਤੀ ਦੋਸਤੋ ਆਪਣੀ ਇਸ ਘਰੋਂ, ਠੀਕ ਹੈ, ਪਹਿਲੀ ਵੀਡੀਓ ਆ। ਤੇ ਮੱਝਾਂ ਤੁਹਾਨੂੰ ਵੱਡੀਆਂ ਦਿਖਾ ਦਾਂਗੇ। ਮੱਝਾਂ ਦੋਸਤੋ ਚਾਰ ਮੱਝਾਂ ਨੇ ਤੇ ਤਿੰਨ ਵੈੜਾਂ, ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਵੈੜ ਸੂਈ, ਦੋ ਗੱਭਣ ਵੈੜਾਂ ਨੇ। ਇੱਕ ਮੱਝ ਨੀਲੀ ਦੀ ਦਿਖਾਵਾਂਗੇ ਦੋਸਤੋ, ਵੱਡੇ ਕੱਦ ਕਾਠ ਦੀ ਆ, ਗੱਭਣ ਮੱਝ ਆ। ਪ੍ਰੋਪਰ ਡਿਟੇਲ ਆਪਾਂ ਵੀਰ ਜਗਜੀਤ ਤੋਂ ਲੈ ਲਾਂਗੇ। ਵੀਡੀਓ ਦੋਸਤੋ ਅੱਜ ਤੁਸੀਂ ਟਾਈਮ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦੇ ਵੈਸੇ ਗਿਆਰਾਂ ਵਜੇ ਦਾ ਜਿਹੜਾ ਸਮਾਂ ਹੈਗਾ, ਤਕਰੀਬਨ ਸਾਢੇ ਦਸ ਗਿਆਰਾਂ ਵਜੇ ਦਾ ਸਮਾਂ ਹੈ ਜੀ। ਤਰੀਕ ਦੋ ਅਕਤੂਬਰ ਨੂੰ ਅੱਜ ਇਹ ਆਪਾਂ ਜਿਹੜੀ ਅੱਜ ਕਵਰੇਜ ਕਰਦੇ ਪਏ ਆ। ਆਓ ਕਰਦੇ ਹਾਂ ਗੱਲਬਾਤ ਵੀਰ ਜਗਜੀਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਬਾਕੀ ਆਲਮੋਸਟ ਪਸ਼ੂ ਜਿਹੜੇ ਦੋਸਤੋ ਟੋਟਲ ਤੁਹਾਨੂੰ ਜਿਹੜੇ ਨਾਗੋ ਸੱਤ ਦਿਖਾ ਦਾਂਗੇ, ਠੀਕ ਆ। ਸਭ ਤੋਂ ਪਹਿਲਾਂ ਵੀਰ ਜਗਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਵਧੀਆ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਅੱਛਾ ਜਗਜੀਤ ਵੀਰ, ਜਿੱਦਾਂ ਆਪਾਂ ਜ਼ਿਕਰ ਕਰਤਾ ਨਾਲ ਇੱਕ ਡੇਅਰੀ ਫਾਰਮਿੰਗ ਦਾ ਕੰਮ ਆਪਣਾ, ਠੀਕ ਆ ਜੀ, ਤੇ ਇੱਕ ਨਾਲ ਪਸ਼ੂ ਵਪਾਰ ਦਾ ਕੰਮ ਵੀ ਆ।
ਹਾਂਜੀ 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 ਵੀਰ ਜੀ।
ਤੇ ਪਸ਼ੂ ਇਸੇ ਤਰ੍ਹਾਂ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ?
ਵੀਰ ਜੀ ਰੂਟੀਨ 'ਚ ਪਸ਼ੂ ਥੋੜ੍ਹਾ ਜਿਹਾ ਆਪਣਾ ਇੱਦਾਂ ਸਿਸਟਮ ਹੁੰਦਾ ਕਿ ਮੈਂ ਚੰਗੀ ਦੁੱਧ ਵਾਲੀ ਲੈਣੀ ਆ, ਉਹਨੂੰ ਆਪਣੇ ਦੁੱਧ 'ਤੇ ਕਰਕੇ ਜੇ ਆਪਣੀ ਮੰਨ ਲਓ ਨਹੀਂ ਵੀ ਮੈਂਹ ਲੱਗਦੀ ਅੱਗੇ, ਤਾਂ ਆਪਾਂ ਲੈਣੀ ਇਸ ਤਰੀਕੇ ਦੀ ਬਾਹਲੀ ਚੰਗੀ ਮੈਂਹ ਕਿ ਆਪਣੀ ਦੁੱਧ ਦੇ ਸਰਕਲ ਦੇ ਵਿੱਚ ਆਪਣੀ ਘਰ ਵਾਸਤੇ ਮੈਂਹ ਟਿਕੀ ਰਹੇ।
ਹਾਂਜੀ, ਸਹੀ ਹੈ ਜੀ,
ਹਾਂ, ਥੋੜ੍ਹੀ ਇਸ ਤਰੀਕੇ ਚੰਗੀ ਮੈਂਹ ਲੈਣੀ ਹੈ।
ਬਿਲਕੁਲ। ਵੀ ਡੇਅਰੀ ਦਾ ਪ੍ਰੋਸੈਸ ਆਪਣਾ ਡੇਅਰੀ ਦਾ ਪ੍ਰੋਗਰਾਮ ਹੈ ਵੀ ਘੱਟੋ ਘੱਟ ਵੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਤੋਂ ਘੱਟ ਵਾਰਾ ਵੀ ਨਹੀਂ ਖਾਂਦੀਆਂ, ਠੀਕ ਆ।
ਨਹੀਂ ਖਾਂਦੀ ਵੀਰ ਜੀ, ਨਹੀਂ ਖਾਂਦੀ।
ਤੇ ਅੱਜ ਬਾਈ ਜਗਜੀਤ ਆਪਾਂ ਪਸ਼ੂ ਚਾਰ ਤਾਂ ਮੱਝਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਮੈਂ ਦੱਸਦਾ ਵੀ ਤਿੰਨ ਤਾਂ ਸੂਈਆਂ ਬਿਲਕੁਲ, ਇੱਕ ਗੱਭਣ ਮੱਝ ਆ, ਤਿਆਰੀ ਤੇ ਮੱਝ ਆ ਦੋਸਤੋ।
ਹਾਂਜੀ ਵੀਰ ਜੀ, ਬਿਲਕੁਲ ਜੀ।
ਪ੍ਰੋਪਰ ਤੁਹਾਨੂੰ ਡਿਟੇਲ ਸਾਂਝੀ ਕਰਾਂਗੇ। ਮੱਝ ਨੀਲੀ ਦੀ ਆ, ਬਾਕੀ ਆਰਡਰ ਕੁਆਲਿਟੀ ਬਹੁਤ ਜ਼ਿਆਦਾ ਬੈਸਟ ਆ, ਵੱਡੀ ਮੱਝ ਆ। ਜਿਹੜੇ ਵੀਰ ਤੁਸੀਂ ਕੋਈ ਸੋਚ ਰਹੇ ਹੋ ਵੀ ਪੰਦਰਾਂ ਚੌਦਾਂ ਲੀਟਰ ਪਲੱਸ ਵਾਲੀ ਚੀਜ਼ ਖਰੀਦਣ ਬਾਰੇ, ਉਹ ਤੁਹਾਨੂੰ ਚੀਜ਼ ਦਿਖਾ ਦਾਂਗੇ। ਫਸਟਲੀ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਾਂਗੇ, ਠੀਕ ਹੈ ਜੀ।
ਕੋਈ ਨਹੀਂ, ਬਾਹਰ ਕੱਢ ਦਿੰਦਾ।
ਤੇ ਪਸੰਦ ਆਊਗੀ ਮੱਝ ਤੁਹਾਨੂੰ, ਇੱਕ ਨਹੀਂ ਮੱਝਾਂ ਤੁਹਾਨੂੰ ਸਾਰੀਆਂ ਪਸੰਦ ਆਉਣਗੀਆਂ। ਰੇਟ ਪੜਤਾ ਉਹ ਵੀ ਆਪਾਂ ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਇਕੱਲੇ ਇਕੱਲੇ ਪਸ਼ੂ ਦੀ ਆ ਇਨਫੋਰਮੇਸ਼ਨ ਤੁਹਾਨੂੰ ਮਿਲ ਸਕੇ। ਤੇ ਜਗਜੀਤ ਭਾਈ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ, ਇਸ ਨੀਲੀ ਮੱਝ ਤੋਂ ਆਪਾਂ ਕਰ ਲਈਏ ਸਟਾਰਟ।
ਹਾਂਜੀ ਵੀਰ ਜੀ।
ਵੀਰ ਮੱਝ ਦਿੱਖ ਦੁੱਖ ਕਾਫੀ ਸੋਹਣੀ ਹੈ ਜੀ, ਤੇ ਕੀ ਹਿਸਾਬ ਕਿਤਾਬ ਹੈਗਾ ਇਹਦਾ ਵੀ ਸੂਆ ਕਿੰਨਵਾਂ ਸੂਗੀ?
ਵੀਰ ਜੀ ਇਹਦੀ ਨਾ ਦੋ ਕੁ ਦਿਨ 'ਚ ਡਿਲੀਵਰੀ ਹੋ ਜਾਣੀ ਹੈ, ਤੀਜਾ ਸੂਆ ਸੂਣੀ ਆ।
ਹਾਂਜੀ
ਆਪਾਂ ਕਹਿਣ ਨੂੰ ਭਾਵੇਂ ਇਹਨੂੰ ਦੂਜਾ ਕਹੀ ਜਾਈਏ, ਪਰ ਜਿਹੜੀ ਬਿਲਕੁਲ ਉਹ ਤੀਜਾ ਸੂਆ ਸੂਣੀ ਆ।
ਹਾਂਜੀ,
ਤੇ ਸਤਾਰਾਂ ਲੀਟਰ ਦੀ ਗਰੰਟੀ ਤੇ ਮੈਂ ਪਿੱਛੋਂ ਆਈ ਆ, ਦਿਨ ਦੋ ਲਊਗੀ ਹੋਰ।
ਤੀਜਾ ਸੂਆ ਜੀ। ਹੂੰ,
ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਜਿਹੜੇ ਵੀਰ ਵੇਖਣਗੇ ਸਾਰਿਆਂ ਨੂੰ ਪਤਾ ਅੱਜ ਕੱਲ੍ਹ, ਉਹਨਾਂ ਨੇ ਇਹਨੂੰ ਵੇਖ ਕੇ ਦੱਸ ਦੇਣਾ ਵੀ ਇਹ ਕਿੰਨੇ ਲੀਟਰ ਵਾਲੀ ਹੈ ਜਾਂ ਕਿੰਨੇ ਵਾਲੀ ਨਹੀਂ।
ਬਿਲਕੁਲ ਜੀ, ਬਿਲਕੁਲ ਜੀ,
ਹਰੇਕ ਬੰਦੇ ਨੂੰ ਪਤਾ ਅੱਜ ਕੱਲ੍ਹ ਕਿ ਕਿੰਨਾ ਦੁੱਧ ਦੇਣ ਵਾਲੀ ਹੈ।
ਸਹੀ ਹੈ ਜੀ।
ਦਿਨ ਦਿਨ ਦੋ ਤਿੰਨ ਹੋਰ ਕੱਢੂਗੀ ਅਜੇ।
ਲਓ ਵੀ ਦੋਸਤੋ, ਦੋ ਤਿੰਨ ਦਿਨ ਜਿਹੜੇ ਆ ਦੋਸਤੋ ਹੋਰ ਕੱਢੂਗੀ, ਵੈਸੇ ਪ੍ਰੋਪਰ ਪੂਰੀ ਤਿਆਰੀ ਤੇ ਆ।
ਪੂਰਾ ਵੱਡਾ ਕੱਢ ਕੱਢ
ਆਰਡਰ ਕੁਆਲਿਟੀ ਸੋਹਣੀ ਬਣੀ ਬੈਠੀ ਆ। ਬਾਕੀ ਤੁਸੀਂ ਆ ਵੇਖੋ ਪਿੱਠ ਪੁੱਠਾ, ਹਾਈਟ ਦੀ ਵੇਖੋ, ਕੱਦ ਕਾਠ ਵੇਖੋ, ਫੁੱਲ ਵੱਡੀ ਹਾਈਟ ਆ, ਇੱਕ ਬੰਦੇ ਜਿਹੜਾ ਕੱਦ ਆਪਾਂ ਕਹਿ ਦਿੰਦੇ ਆ ਜਦੋਂ ਬਿਲਕੁਲ ਇਹੋ ਜਿਹਾ ਪਸ਼ੂ ਦੇਖਦੇ ਆ। ਪੁੜੇ ਪੜੇ ਬਿਲਕੁਲ ਨਵਾਏ ਆ। ਦੋ ਤਿੰਨ ਦਿਨ ਲਾਜ਼ਮੀ ਜਿਹੜੇ ਦੋਸਤੋ ਲੈ ਜਾਊਗੀ, ਠੀਕ ਆ। ਹੋ ਸਕਦਾ ਵੀ ਜਿਹੜਾ ਵੀਰ ਕੋਈ ਸੌਦਾ ਕਰੇ ਸਫ਼ਰ 'ਚ ਜਾਂਦਿਆਂ ਸੂ ਵੀ ਸਕਦੀ ਇੱਕ ਅੱਧਾ ਦਿਨ ਕੱਢ ਕੇ, ਹੈ ਤਿਆਰੀ ਆ ਪ੍ਰੋਪਰ, ਠੀਕ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਪ੍ਰੋਪਰ ਬਾਹਰ ਕੱਢ ਕੇ ਤਸੱਲੀ ਨਾਲ ਜਿਹੜੀ ਦੋਸਤੋ ਤੋੜ ਕੇ ਦਿਖਾਉਣੇ ਆ। ਲਿਆਓ ਵੀਰ ਜੀ, ਕੱਢ ਕੇ ਬਾਹਰ ਦਿਖਾਈਏ, ਠੀਕ ਆ। ਤੇ ਮੱਝਾਂ ਬਿਲਕੁਲ ਜਿਹੜੀਆਂ ਦੋਸਤੋ ਪੰਦਰਾਂ ਚੌਦਾਂ ਚੌਦਾਂ ਲੀਟਰ ਤਿਆਰ ਵਾਲੀਆਂ ਵੀ ਅੱਗੇ ਤੁਹਾਨੂੰ ਬਿਲਕੁਲ ਦਿਖਾਉਣੀਆਂ, ਜਿਹੜੀਆਂ ਵੀ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਲੀਟਰ ਜਿਨ੍ਹਾਂ ਥੱਲੇ ਦੁੱਧ ਤਿਆਰ ਆ, ਠੀਕ ਆ। ਤੇ ਆ ਲੈ ਜਾਓ ਜੀ, ਆਹ ਦੇਖੋ
ਹੌਲੀ ਹੌਲੀ
ਸੰਭਲ ਕੇ ਜੀ, ਆਹ ਦੇਖੋ ਜੀ, ਫੁੱਲ ਬਟਾ ਫੁੱਲ ਵੱਡੀ ਹਾਈਟ ਆ ਦੋਸਤੋ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ। ਸੋ ਆਰਡਰ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ। ਸੋ ਸੋਹਣੀ ਦਿੱਖ ਆ, ਪ੍ਰੋਪਰ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ ਜੀ। ਤਿਆਰ ਕਰੀ ਬੈਠੀ ਆਪਣੇ ਆਪ ਨੂੰ, ਦੋ ਤਿੰਨ ਦਿਨ ਹੋ ਸਕਦਾ ਵੀ ਦੋਸਤੋ ਕੱਢ ਲੇ, ਠੀਕ ਆ। ਹਾਂ ਲਓ, ਲਿਆਓ ਜੀ,
ਠੀਕ ਆ।
ਹਾਂਜੀ ਰੋਕ ਲਿਓ ਵੀਰ ਜੀ, ਰੋਕ ਲਿਆ ਜਾਂ ਰੁਕਦੀ ਦੋ ਮਿੰਟ।
ਰੋਕ ਲੈ, ਰੋਕ, ਅੱਗੇ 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 ਹੋ ਕੇ ਰੋਕ। ਮੈਂ
ਲਓ ਜੀ, ਠੀਕ ਆ। ਫੁੱਲ ਬੜਾ ਫੁੱਲ ਵੱਡੀ ਹਾਈਟ ਦੀ ਜਿਹੜੀ ਦੋਸਤੋ ਇਹ ਮੱਝ ਤੁਹਾਨੂੰ ਦਿਖਾ ਦਿਖਾਤੀ ਆ, ਪ੍ਰੋਪਰ ਚਾਰੇ ਪੈਰਾਂ ਦੇ ਮਾਰਕਿੰਗ ਆ, ਚਾਰੇ ਪੈਰ ਧੋਤੇ ਆ। ਅੱਛਾ ਵੀਰ ਜਗਜੀਤ, ਕੀ ਮੁੱਲ ਕੀ ਰਹੂਗਾ ਇਹਦਾ ਲੈਣ ਦੇਣ?
ਵੀਰ ਜੀ ਲੈਣ ਦੇਣ ਵਾਲੀ ਬਿਲਕੁਲ ਜਾਇਜ਼ ਇੱਕ ਲੱਖ ਤੇ ਬਾਈ ਹਜ਼ਾਰ ਦੀ ਮੈਂ ਦੇਵਾਂਗੇ ਜੀ।
ਇੱਕ ਲੱਖ ਬਾਈ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ, ਕੋਈ ਵੀਰ ਸੂਈ ਤੋਂ ਲੈ ਜੇ, ਦੁੱਧ ਕਰਕੇ ਵੀ ਦੇ ਦਿਆਂਗੇ, ਬਿਆਨਾ ਦੇ ਦੇ, ਦੁੱਧ ਕਰਕੇ ਵੀ ਦੇ ਦਿਆਂਗੇ, ਬਿਲਕੁਲ ਦੇ ਦਿਆਂਗੇ ਵੀਰ ਜੀ।
ਆ ਦੁੱਧ ਪੰਦਰਾਂ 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 ਤੋਂ ਪਲੱਸ ਕਰਕੇ ਵੀ ਦੇ ਦਿਓਗੇ।
ਆਪਣਾ ਬਿਆਨਾ ਦੇ ਜੇ, ਨਹੀਂ ਤਾਂ ਡਬਲ ਰੁਪਈਏ ਲੈ ਜੇ, ਨਾ ਕਰੂ।
ਹੂੰ, ਸਹੀ ਹੈ ਜੀ।
ਹੋਰ ਦੱਸੋ ਜੀ।
ਲਓ ਵੀ ਦੋਸਤੋ, ਇਹ ਵੀ ਜ਼ਰੂਰ ਨਾਲ ਗੱਲ ਤੁਸੀਂ ਨੋਟ ਕਰ ਲਿਓ, ਠੀਕ ਆ। ਬਾਕੀ ਜਿਹੜੇ ਵੀਰ ਪਾਰਖੂ ਆ, ਜਿਹਨਾਂ ਨੂੰ ਪਤਾ ਨਾਰਮਲੀ ਉਹਨਾਂ ਨੂੰ ਸਾਰਾ ਪਤਾ ਵੀ ਕਿਹੜੀ ਬਰੀਡ ਆ, ਕਿੰਨਾ ਕੁ ਮਿਲਕ ਜਿਹੜਾ ਪਾਉਣਾ ਚਾਹੀਦਾ ਇਹਨੂੰ, ਠੀਕ ਆ। ਸੋ ਆਹ ਵੇਖੋ, ਬਾਕੀ ਥਣਾ ਥੁਣਾ ਦੀ ਵਿੱਚ ਸਪੇਸ ਵਿੱਥੀ ਕਾਫੀ ਸੋਹਣੀ ਆ, ਠੀਕ ਆ। ਲਿਆਓ ਜੀ, ਤੋਰ ਦਿਓ ਜੀ, ਲੈ ਜਾਓ, ਕੋਈ ਨਹੀਂ, ਲੈ ਜਾਓ, ਠੀਕ ਆ।
ਲੈ ਜਾਓ ਅੰਦਰ, ਅੰਦਰ ਅੰਦਰ ਲੈ ਜਾਓ,
ਵਿੱਥੀ ਚੰਗੀ ਆ ਬਿਲਕੁਲ ਸਪੈਸ਼ਲ, ਠੀਕ ਆ।
ਲੈ ਜਾਓ ਸ਼ੇਰੇ, ਅੰਦਰ ਲੈ ਜਾ। ਮੈਂ
ਆਹ ਦੇਖੋ,
ਬੰਦ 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 ਬੰਦ।
ਸੋ ਲਓ ਜੀ। ਅੱਛਾ ਭਾਈ ਜਗਜੀਤ, ਇਹਦੀ ਡਿਟੇਲ ਵੀਰ ਕੀ ਆ, ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਸੱਤ ਦਿਨ ਸੂਈ ਨੂੰ ਆ, ਦਸ ਕਿਲੋ ਨੈਟ ਦੁੱਧ ਤਿਆਰ ਆ, ਕੰਡਾ ਆਪਣੇ ਕੋਲੇ ਆ, ਜਿਹੜਾ ਮਰਜ਼ੀ ਵੀਰ ਆਣ ਕੇ ਤੋਲ ਲੇ।
ਹਾਂ ਠੀਕ ਆ ਜੀ, ਸੱਤ ਦਿਨਾਂ ਦੀ ਸੂਈ ਆ ਦੋਸਤੋ, ਦਸ ਕਿਲੋ ਬਿਲਕੁਲ ਹਾਜ਼ਰ ਦੁੱਧ, ਦੂਜਾ ਸੂਆ, ਮਗਰ ਬੱਚਾ ਕਿਹਦੇ ਥੱਲੇ?
ਹਾਂਜੀ, ਅੱਗੇ ਕਰ ਦੇ, ਲੰਮੀ ਕਰ ਦੇ। ਇਹਦੇ ਮਗਰ ਕਟਾ ਜੀ।
ਆਹ ਦੇਖੋ, ਠੀਕ ਆ ਜੀ,
ਹੌਲੀ ਹੌਲੀ ਲੈ ਜਾ, ਲੈ ਜਾ ਅੰਦਰ ਲੈ ਜਾ, ਬੱਚੇ ਦਾ ਕਰ ਦੇ।
ਠੀਕ ਹੈ। ਅੱਛਾ ਹੁਣ ਦਸ ਕਿਲੋ ਜਿਹੜਾ ਹਾਜ਼ਰ ਹੈ ਨਾ ਜੀ, ਕੰਡੇ ਵਾਲਾ ਦਸ ਕਿਲੋ।
ਬਿਲਕੁਲ ਜੀ, ਕੰਡੇ ਵਾਲਾ, ਕਹਿਣ ਵਾਲਾ ਨਹੀਂ, ਕੰਡੇ ਵਾਲਾ ਦੁੱਧ ਹੋਏਗਾ। ਦਸ
ਵੀ ਦੋਸਤੋ ਜੋ ਦੁੱਧ ਦੱਸਿਆ ਜਾਊਗਾ ਉਹਦਾ ਕੰਡਾ ਵੀਰਾਂ ਦਾ ਵੀ ਆਪਾਂ ਕਰਾ ਕੇ ਦੇਵਾਂਗੇ, ਠੀਕ ਆ।
ਤੇਰਾਂ ਕਿਲੋ ਦੁੱਧ ਕਰੂਗੀ ਮੈਂ ਖੁੱਲਾ ਡੁੱਲਾ।
ਤੇ ਇਹ ਨਹੀਂ ਹੈਗਾ ਵੀ ਝੱਗ ਵਾਲਾ ਦਸ ਕਿਲੋ, ਵੀ ਬਿਲਕੁਲ ਠੰਡਾ ਕਰਕੇ ਕੰਡੇ ਵਾਲਾ ਜਿਹੜਾ ਦੁੱਧ ਉਹ ਦਸ ਕਿਲੋ ਆ। ਤੇ ਥੱਲੇ ਬੱਚਾ ਤੇ ਕੱਟਾ ਦੱਸਦਾ ਨਾ, ਕੱਟਾ।
ਕਟਾ ਜੀ ਵੀਰ, ਬਿਲਕੁਲ ਵੀਰ ਜੀ ਅਠਾਸੀ ਹਜ਼ਾਰ ਦੀ ਦੇਣੀ ਬਸ।
ਤੇ ਮੁੱਲ ਦਾ ਵੀ ਇੱਕ ਵਾਰੀ ਫਿਰ ਕਨਫਰਮ ਕਰਾ ਦਿਓ ਕਿੰਨਾ? ਅਠਾਸੀ ਹਜ਼ਾਰ ਦੀ, ਠੀਕ ਆ। ਬਾਕੀ ਥਣ ਥੂਣ ਬਹੁਤ ਜ਼ਿਆਦਾ ਸੋਹਣਾ ਦੋਸਤੋ, ਵਿੱਥੀ ਕਾਫੀ ਸੋਹਣੀ ਆ, ਸਪੇਸ ਕਾਫੀ ਚੰਗੀ ਆ, ਠੀਕ ਆ। ਆਹ ਦੇਖੋ ਜਰਾ, ਠੀਕ ਆ, ਕਾਫੀ ਸੋਹਣੀ ਆਰਡਰ ਦੀ ਕੁਆਲਿਟੀ ਆ। ਆਹ
ਬਣਾ ਲਓ
ਆਹ ਲਓ ਜੀ, ਠੀਕ ਆ। ਤੇ ਇਹ ਦੋਸਤੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਹੈ, ਠੀਕ ਆ, ਦੂਜਾ ਹੀ ਸੂਆ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਜਿਹੜੀ ਆਪਾਂ ਮੱਝ ਵੀਰ ਦਿਖਾਉਣੀ ਆ, ਉਹਦੀ ਡਿਟੇਲ ਕੀ ਹੋਊਗੀ?
ਵੀਰ ਜੀ। ਦੂਜਾ ਸੂਆ ਸੂਈ ਉਹ ਤੇ ਦੰਦਾਂ ਤੋਂ ਛਿੱਗੀ ਜੇ ਝੋਟੀ, ਤੇ ਦੁੱਧ ਨੈਟ ਪੰਦਰਾਂ ਕਿਲੋ ਕੋਈ ਆਪਣਾ ਕੰਡੇ ਤੇ ਚੜਾ ਲੈ ਆਣਗੇ, ਤੇ ਸੂਈ ਨੂੰ ਉਹਨੂੰ ਪੱਚੀ ਛੱਬੀ ਦਿਨ ਹੋ ਗਏ।
ਹਾਂਜੀ, ਅੱਛਾ ਜੀ, ਪੰਦਰਾਂ ਕਿਲੋ, ਪੱਚੀ ਛੱਬੀ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ, ਠੀਕ ਆ। ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਨੈਟ ਹਾਜ਼ਰ ਕੰਡੇ ਵਾਲਾ।
ਆਹ ਕੱਟੀ ਹੈ,
ਤੇ ਆਹ ਮਗਰ ਕੱਟੀ ਫੀਮੇਲ ਕਾਫ, ਆਹ ਦੇਖੋ ਜੀ,
ਆਹ ਵਾਲੀ
ਬਿਲਕੁਲ ਆਹ ਦੂਜੇ ਨੰਬਰ ਵਾਲੀ, ਬਿਲਕੁਲ ਜੀ, ਆਹ ਦਿਖਾਤੀ ਹੈ ਜੀ, ਆਹ ਲਓ, ਇਹ ਕੱਟੀ ਹੈ।
ਆਹ ਵਾਲੀ ਕੱਟੀ, ਆਹ ਵਾਲੀ ਕੱਟੀ ਬਾਹਰ ਕੱਢ ਦੂੰ।
ਸੂਆ ਦੂਜਾ, ਦੰਦਾਂ 'ਚ ਕਿਵੇਂ ਚੌਕੀ ਛਿੱਗੀ ਹੈ ਜੀ?
ਇਹ ਛਿੱਗੀ ਛਿੱਗੀ ਵੀਰ ਜੀ, ਪਿਓਰ ਛਿੱਗੀ।
ਛਿੱਗੀ ਆ, ਲਿਆਓ ਜੀ, ਛਿੱਗੀ ਆ, ਠੀਕ ਆ। ਬਾਕੀ ਆਰਡਰ ਦੀ ਕੁਆਲਿਟੀ ਮੋਸਟਲੀ ਦੋਸਤੋ ਸਾਰੇ ਵੀਰ ਜਾਣਦੇ ਆ ਵੀ ਜਿਵੇਂ ਆਰਡਰ ਦੀ ਕੁਆਲਿਟੀ ਵੇਖ ਕੇ ਹੀ ਸਮਝ ਲੱਗ ਜਾਣੀ ਸਾਰੇ ਵੀਰਾਂ ਨੂੰ। ਸੂਆ ਦੂਜਾ, ਠੀਕ ਹੈ ਜੀ, ਦੂਜੇ ਸੂਏ ਝੋਟੀ ਆ ਤੇ ਕਮਾਲ ਦੀ ਆ, ਵੇਖੋ,
ਬੱਚਾ ਲਿਆਵਾਂ ਨਹੀਂ ਤੇ
ਆਹ ਦੇਖੋ ਜੀ,
ਬੱਚਾ ਇੱਕ ਮਿੰਟ
ਆਹ ਦੇਖੋ ਜੀ, ਠੀਕ ਆ। ਸੋ ਦੰਦਾਂ ਦੇ ਵਿੱਚੋਂ ਦੋਸਤੋ ਛਿੱਗੀ ਆ, ਠੀਕ ਆ। ਦੂਜਾ ਸੂਆ ਸੂਈ ਝੋਟੀ, ਬਿਲਕੁਲ ਤੁਸੀਂ ਇਹ ਦੇਖ ਰਹੇ ਹੋ। ਪੱਚੀ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਮਗਰ ਇਹਦੇ ਫੀਮੇਲ ਕਾਫ ਮਗਰ ਕੱਟੀ ਆ ਜੀ, ਆਹ ਲਓ, ਠੀਕ ਆ।
ਓਏ ਐਂਡ ਵਨ
ਪਸ਼ੂ ਵੈਸੇ ਬਹੁਤ ਘੱਟ ਜਿਹੜੇ ਦੋਸਤੋ ਖੋਲ੍ਹੇ ਆ, ਤਾਂ ਕਰਕੇ ਪਸ਼ੂ ਬਾਹਰ ਆਇਆ ਥੋੜ੍ਹਾ ਜਿਹਾ ਆਸਾ ਪਾਸਾ 'ਚ ਕਰਦੇ ਆ। ਬਾਕੀ ਆਰਡਰ ਦੀ ਕੁਆਲਿਟੀ ਤੁਹਾਨੂੰ ਆਹ ਦਿਖਾਉਣੇ ਆ। ਲਿਆਓ ਜੀ, ਲਿਆਓ ਜੀ, ਲਿਆਓ, ਠੀਕ ਆ। ਪੰਦਰਾਂ ਕਿਲੋ ਬਿਲਕੁਲ ਨੈਟ ਜਿਹੜਾ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਉਹ ਪੰਦਰਾਂ ਕਿਲੋ ਬਿਲਕੁਲ ਠੰਡਾ ਕਰਕੇ ਦੁੱਧ। ਆਹ ਲਓ ਜੀ, ਮੋੜ ਦਿਓ।
ਚੱਲ
ਠੀਕ ਹੈ ਜੀ। ਬਾਕੀ ਵਿੱਥ ਵਿਰਲ ਕਾਫੀ ਸੋਹਣੀ ਆ। ਜਿਹੜੇ ਪਸ਼ੂ ਦੀ ਦੋਸਤੋ ਆਪਾਂ ਦੇਖ ਰਹੇ ਹਾਂ ਅੱਖੀ ਚੀਜ਼, ਉਹੀ ਬਿਆਨ ਕਰਦੇ ਪਏ ਆ, ਠੀਕ ਆ। ਜੋ ਮਤਲਬ ਕਿ ਕੋਈ ਵੀਰ ਆਪਣੇ ਕਹਿਣ ਤੇ ਇੱਥੇ ਆ ਕੇ ਵੇਖੂਗਾ, ਬਿਲਕੁਲ ਸੇਮ ਟੂ ਸੇਮ ਚੀਜ਼ ਜਿਹੜੀ ਦੋਸਤੋ ਉਹ ਨਿਕਲੂਗੀ, ਠੀਕ ਆ। ਆਹ ਦੇਖੋ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਆਂਦੇ।
ਠੀਕ ਆ ਜੀ। ਇਸ ਮੱਝ ਦੀ ਕਰ ਬੰਨੋ, ਕੋਈ ਗੱਲ ਨਹੀਂ। ਸੋ ਮੱਝ ਵੱਡੀ ਆ ਦੋਸਤੋ, ਚੰਗੀ ਮਿਲਕਿੰਗ ਵਾਲੀ ਆ। ਅੱਜ ਜਿਹੜਾ ਮੌਜੂਦਾ ਟਾਈਮ ਤੇ ਬਿਲਕੁਲ ਦੁੱਧ ਹੈਗਾ ਉਹ ਆਪਾਂ ਤੁਹਾਨੂੰ ਦੱਸਤਾ ਅੱਗੇ, ਕਿਸੇ ਵੀਰ ਦੀ ਚੰਗੀ ਖੇਚਲ ਆ, ਹੋਰ ਕਰ ਲੂਗਾ ਤੇ ਹੋਰ ਵੀ ਲੈ ਸਕਦੇ ਜੇ।
ਇਹ ਵੀਰ ਜੀ ਆਪਾਂ ਮੈਂ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਦੀ ਲਈ ਆ, ਦੋਤੇ ਕੀਤੀ ਆ। ਮੈਂ ਅੰਦਰ ਰਹਿਣ ਦਾ ਕਰਕੇ ਥੋੜੀ ਲਾਲ ਗਈ ਜੀ ਆ, ਕਾਲੀ ਸ਼ਾਹ ਮੈਂ ਆ, ਸ਼ਾਇਦ ਹੋ ਸਕਦਾ ਕਿ ਵੀਡੀਓ 'ਚ ਮੈਂ ਥੋੜੀ ਲਾਲ ਦਿਖੇ।
ਉੱਥੋਂ ਅੰਦਰ ਰਹਿਣ ਦੇ ਕਰਕੇ ਥੋੜ੍ਹਾ ਜਿਹਾ ਧੁੱਪ ਧਾਪ ਘੱਟ ਮਿਲਦੀ ਨਾ, ਉਹ ਥੋੜ੍ਹਾ ਜਿਹਾ ਲਾਲੀ ਆ ਸਕਿਨ ਦੇ ਉੱਪਰ ਜਿਹੜੀ ਦੋਸਤੋ, ਉਹ ਤੋਂ ਸਾਰੇ ਵੀਰਾਂ ਨੇ ਸਮਝ ਹੀ ਜਾਣੀ ਆ।
ਹਾਂ, ਅੰਦਰ ਰਹਿਣ ਕਰਕੇ ਲਾਲ। ਹਾਂਜੀ,
ਕਾਲੀ ਸ਼ਾਹ ਹੋ ਜੂਗੀ ਦੋਸਤੋ, ਜਿਹੜਾ ਵੀਰ ਕੋਈ ਦੋ ਕੁ ਦਿਨ ਧੁੱਪ ਦੇ ਵਿੱਚ ਵੱਜਿਆ ਪਸ਼ੂ। ਕੀ ਮੁੱਲ ਕੀ ਵੀਰ ਜਗਜੀਤ ਰਹੂ ਇਹਦਾ?
ਇਹ ਵੀਰ ਜੀ ਇੱਕ ਅਠਾਰਾਂ ਦੀ ਦੇਣੀ ਜੀ।
ਇੱਕ ਅਠਾਰਾਂ ਦੀ।
ਹਾਂਜੀ, ਬਿਲਕੁਲ ਵੀਰ ਜੀ ਓਕੇ ਆ, ਤਸੱਲੀ ਵਾਲੀ ਸਾਰੇ ਪਾਸੋਂ, ਸੂਈ ਸਵਾਈ ਆ, ਇਹ 'ਚ ਕਿਹੜਾ।
ਤੇ ਚਵਾ ਪਸਮਾ ਦਾ ਬਿਲਕੁਲ ਐਨ ਓਕੇ ਰਿਪੋਰਟ ਹੋਊਗੀ। ਠੀਕ ਹੈ ਜੀ। ਬਾਕੀ ਦੋਸਤੋ ਬੱਚੇ ਦਾ ਪ੍ਰੋਪਰ ਤੁਸੀਂ ਦੇਖ ਲਿਆ, ਬਿਨ ਬੱਚੇ ਤੋਂ ਜਿਹੜਾ ਪਸ਼ੂ ਸੋਇਆ ਸੋਇਆ ਬਾਹਰ ਜਾ ਕੇ ਰਾਜੀ ਨਹੀਂਗਾ, ਠੀਕ ਆ। ਇਸ ਕਰਕੇ ਬੱਚਾ ਵੀ ਨਾਲ ਲੈ ਕੇ ਜਾਣਾ ਪਿਆ। ਤੇ ਫਿਲਹਾਲ ਆਰਡਰ ਕੁਆਲਿਟੀ ਆ, ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ। ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਆਹ ਦੇਖੋ, ਬਿਲਕੁਲ ਆਪਾਂ ਗੱਲ ਕਰ ਲੈਂਦੇ ਹਾਂ ਵੀ ਦੋਸਤੋ ਜਿਵੇਂ ਐਚ ਐਫ ਵਹਿੜਾਂ ਦਾ ਹਵਾਨਾ ਹੁੰਦਾ, ਵੀ ਐਚ ਐਫ ਵਹਿੜਾਂ ਵਰਗਾ ਜਿਹੜਾ ਦੋਸਤੋ ਸਟਰਕਚਰ ਹੈ ਲੇਵੇ ਦਾ ਵੇਖੋ, ਠੀਕ ਆ। ਪੰਦਰਾਂ ਕਿਲੋ ਦੀ ਮੌਜੂਦਗੀ ਆ ਦੁੱਧ ਦੀ ਇਹਦੇ ਥੱਲੇ, ਤੇ ਮੁੱਲ ਵੀਰ ਨੇ ਦੱਸਤਾ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਇੱਕ ਝੋਟੀ ਦਿਖਾਉਣੀ ਆ। ਆਹ ਵੀ ਝੋਟੀ ਹੈ, ਮੱਝ ਹੀ ਹੈ ਜੀ,
ਇਹ ਝੋਟੀ ਚੌਗੀ ਆ, ਪਹਿਲਣ ਸੂਈ ਪਰਸੋਂ ਦੀ।
ਪਰਸੋਂ ਦੀ ਸੂਈ ਆ। ਤੇ ਇਹਦੇ ਥੱਲੇ ਵੀਰ ਜੀ ਕੀ ਹੁਣ ਬੋਲਾ ਹੈਗਾ?
ਇਹ ਥੱਲੇ ਵੀਰ ਜੀ ਅੱਠ ਕਿਲੋ ਨੈਟ ਆ, ਬਿਲਕੁਲ ਬੋਲਾ ਤਿਆਰ ਆ, ਪਰਸੋਂ ਦੀ ਸੂਈ ਆ, ਬੜੀ ਚੰਗੀ ਦੁੱਧ ਵਾਲੀ ਆ, ਕੁਆਲਿਟੀ ਵਾਲੀ ਝੋਟੀ ਆ।
ਅੱਠ ਕਿਲੋ ਆ
ਤੇਰਾਂ ਕਿਲੋ ਦੁੱਧ ਪਹਿਲਣ ਕਰੂਗੀ, ਬਿਲਕੁਲ ਕਰੂਗੀ ਵੀਰ ਜੀ।
ਪਹਿਲਣੀ, ਠੀਕ ਆ ਜੀ।
ਹਾਂਜੀ,
ਤੇ ਬੱਚਾ ਥੱਲੇ ਦੇ ਮੇਲ ਕਾਫ ਕੱਟੀ ਹੈ ਜੀ?
ਮੇਰੇ ਬਹੁਤ ਵਧੀਆ ਕਟਾ। ਹਾਂ, ਇਹ ਥੋੜੀ ਸੂਝ ਆਈ ਹੈ, ਬੱਚਾ ਬੜਾ ਤਕੜਾ ਦਿੱਤਾ ਤੇ ਤਾਂ ਕਰਕੇ ਥੋੜੀ ਖਿੱਚੀ ਹੋਈ ਹੈ।
ਕੱਟਾ ਮੇਲ ਕਾਫ ਆ ਦੋਸਤੋ, ਠੀਕ ਆ ਬਿਲਕੁਲ। ਬਾਕੀ ਨਾਰਮਲੀ ਸੂ ਦੇ ਵਿੱਚ ਆਈ ਹੈ, ਠੀਕ ਆ ਜੀ। ਬਾਕੀ ਸਿੰਗੀ ਸੁੰਗੀ ਵੇਖੋ, ਬਿਲਕੁਲ ਆਪਾਂ ਕਹਿ ਦਈਏ ਨਾ ਵੀ ਰਿੰਗ ਸਿੰਘ ਛੋਟਾ ਜਿਹਾ, ਠੀਕ ਆ, ਬਿਲਕੁਲ ਛੋਟਾ ਜਿਹਾ ਸਿੰਗਾ ਦੇਖੋ। ਵੀ ਝੋਟੀ ਪਹਿਲਣ ਸੂਈ ਆ, ਵੱਡੇ ਕੱਦ ਬੁੱਤ ਦੀ ਆ, ਹਾਈਟ ਕਾਫੀ ਵੱਡੀ ਆ। ਬਾਕੀ ਬੌਲਾ ਜਿਹੜਾ ਘੱਟੋ ਘੱਟ ਵੀ ਸਟਾਰਟਿੰਗ ਦਸ ਕਿਲੋ ਦੱਸਦੀ ਹੈ ਜੀ, ਅੱਠ ਕਿਲੋ, ਅੱਠ ਕਿਲੋ ਸਟਾਰਟਿੰਗ ਬੌਲੇ ਦੇ ਵਿੱਚ ਆ।
ਅੱਠ ਕਿਲੋ ਜੀ, ਅੱਠ ਕਿਲੋ ਸਟਾਰਟਿੰਗ।
ਵੀ ਦੁੱਧ ਦੀ ਉਮੀਦ ਵੀਰਾਂ ਦਾ ਵੀ ਕਰਦੇ ਆ ਵੀ ਬਾਰਾਂ ਤੇਰਾਂ, ਬਾਰਾਂ ਤੇਰਾਂ ਤੇ ਚੱਲੂਗੀ ਜਿਹੋ ਜਿਹਾ ਆ ਦੋਸਤੋ ਹਵਾਨੇ ਦਾ ਸਟਰਕਚਰ ਵੇਖੋ ਤੁਸੀਂ, ਠੀਕ ਹੈ। ਤੇ ਆਰਡਰ ਕੁਆਲਿਟੀ ਵੀ ਬਹੁਤ ਸੋਹਣੀ ਆ ਵੇਖੋ, ਕਸਮਾ ਲੇਵਾ ਬਿਲਕੁਲ ਕੰਪੈਕਟ ਆਰਡਰ ਆ, ਠੀਕ ਹੈ ਜੀ। ਤੇ ਇਹਨਾਂ ਦੀ ਜਗਜੀਤ ਭਾਈ ਚਵਾਈ ਹੋਈ ਹੈ ਮਾਰਨਿੰਗ ਹਜੇ ਕਿ ਥੋੜੀ ਬਹੁਤੀ ਕਿ ਨਹੀਂ ਕੀਤੀ?
ਨਹੀਂ ਵੀਰ ਜੀ, ਚਵਾਈ ਇਹਨਾਂ ਦੀ ਹੋਈ ਆ, ਪਰ ਹੋਈ ਤੜਕੇ ਦੀ, ਆਪਾਂ ਝੂਠ ਨਹੀਂ ਮਾਰਨਾ, ਵੀਡੀਓ ਪਾਉਣੀ ਸੀ, ਚਵਾਈ ਦੋ ਵਜੇ ਦੀ ਹੋਈ ਜੀ।
ਦੋ ਵਜੇ ਦੀ ਹੋਈ ਹੈ, ਬਿਲਕੁਲ ਬਿਲਕੁਲ।
ਹਾਂ ਬਿਲਕੁਲ, ਐਵੇਂ ਆਪਾਂ ਕਹਿ ਦਈਏ ਕਿ ਨਹੀਂ ਹੋਈ।
ਬਾਕੀ ਤੁਹਾਡਾ ਡੇਅਰੀ ਦਾ ਕੰਮ ਆ, ਮੈਨੂੰ ਤਾਂ ਵੀ ਮੋਸਟਲੀ ਚਾਰ ਕੁ ਵਜੇ ਤਾਂ ਸਾਰਿਆਂ ਦੀ ਤਿਆਰ।
ਅਸੀਂ ਪੱਕੀਆਂ ਜਿਹੜੀਆਂ ਮਈਆਂ ਵੈਸੇ ਉਹ ਸਾਢੇ ਕੁ ਤਿੰਨ ਵਜੇ ਚੋਣੇ ਆ, ਅੱਜ ਵੀਡੀਓ ਦਾ ਕਰਕੇ ਅਸੀਂ ਦੋ ਪੌਣੇ ਦੋ ਦੀਆਂ ਚੋਈਆਂ ਜੀ।
ਹਾਂਜੀ ਬਿਲਕੁਲ ਜੀ।
ਹਾਂਜੀ ਬਿਲਕੁਲ।
ਸੋ ਬਾਕੀ ਦੋਸਤੋ ਥੋੜ੍ਹਾ ਜਿਹਾ ਮੇਰਾ ਵੀ ਲੇਟ ਦਾ ਕਾਰਨ ਬਣ ਜਾਣਾ ਸੀ ਇੱਥੇ ਆਉਣ ਦਾ, ਤਾਂ ਕਰਕੇ ਵੀਰਾਂ ਦਾ ਵੀ ਚਵਾਈ ਜਿਹੜੀ ਆ ਕੀਤੀ ਆ, ਠੀਕ ਆ। ਬਾਈ ਪਸ਼ੂ ਪਰੇਸ਼ਾਨ ਹੁੰਦਾ, ਤੰਗ ਹੁੰਦਾ, ਜਿਵੇਂ ਆਪਾਂ ਦਸ ਗਿਆਰਾਂ ਵਜੇ ਹੁਣ ਵੀਡੀਓ ਬਿਲਕੁਲ ਸ਼ੂਟ ਕਰਦੇ ਪਏ ਹਾਂ। ਤੇ ਇਹਦੀ ਵੀਰ ਜੀ ਲੈਣ ਦੇਣ ਵਾਲੀ ਗੱਲ ਕੀ ਕਰੋਗੇ ਫਿਰ ਪਹਿਲਾਂ ਝੋਟੀ ਦੀ?
ਇਹ ਵੀਰ ਜੀ ਬਾਨਵੇਂ ਹਜ਼ਾਰ ਦੀ ਦੇਣੀ ਹੈ।
ਬਾਨਵੇਂ ਦੀ, ਠੀਕ ਹੈ ਜੀ।
ਬਿਲਕੁਲ ਜੀ।
ਬਸ ਜਿਹੜੇ ਆਪਣੇ ਪ੍ਰਾਈਜ਼ ਨੇ ਫਿਕਸ ਨੇ ਬਿਲਕੁਲ, ਥੋੜ੍ਹਾ ਬਹੁਤਾ ਉਹ ਉੱਪਰ ਨੀਚੇ ਵਾਲਾ ਹੀ ਹੈ, ਮਾਣ ਤਾਣ ਵਾਲਾ ਕੰਮ ਆ ਬਸ।
ਬਾਨਵੇਂ ਹਜ਼ਾਰ ਦੀ। ਅੱਛਾ ਅੱਛਾ ਜੀ, ਥੋੜ੍ਹਾ ਬਹੁਤਾ ਹੋਊਗਾ।
ਹਾਂਜੀ ਬਿਲਕੁਲ।
ਲਓ ਵੀ ਦੋਸਤੋ, ਥੋੜ੍ਹਾ ਬਹੁਤਾ ਵਿੱਚੋਂ ਮਾਰਜਨ, ਥੋੜ੍ਹਾ ਬਹੁਤਾ ਵਿੱਚੋਂ ਮਾਨਤਨ ਹੋਊਗਾ ਜਿਹੜਾ ਵੀ ਕੋਈ ਵੀਰ ਖਰੀਦਣ ਆਊਗਾ। ਝੋਟੀ ਬਾਹਰ ਆਈ ਵੀ ਕੱਢ ਕੇ ਤਸੱਲੀ ਨਾਲ ਤੋਰ ਕੇ।
ਫੁੱਲ ਜੀ, ਬਹੁਤ ਸੀਲ ਝੋਟੀ
ਲਓ ਜੀ, ਬਾਕੀ ਸੀਲ ਸਾਊ ਠੰਡੀ ਧੀਰੀ ਕਾਫੀ ਆ। ਬਾਕੀ ਬਿਲਕੁਲ ਹਾਈਟ ਕੱਦ ਜਿਹੜਾ ਦੋਸਤੋ ਮੈਂ ਥੋੜ੍ਹਾ ਦੂਰੀ ਤੋਂ ਤੁਹਾਨੂੰ ਦਿਖਾ ਦੇਣਾ, ਆਹ ਕਰੋ ਚੈੱਕ ਵੀ ਹਾਈਟ ਕੱਦ ਵੱਡੀ ਆ ਪੂਰੀ। ਬਾਕੀ ਝੋਟੀ ਜਿਵੇਂ ਬਿਲਕੁਲ ਨਵੀਂ ਆ, ਪਹਿਲਣ ਸੂਈ ਆ। ਅੱਗੇ ਦੂਜੇ ਤੀਜੇ ਆਪਾਂ ਹਰ ਤਰੀਕੇ ਦੀ ਵੰਡ ਲਾਉਣੇ ਆ ਵੀ ਦੂਜੇ ਤੀਜੇ ਸੂਏ ਪਸ਼ੂ ਪੂਰਾ ਭਰ ਜਾਂਦਾ, ਠੀਕ ਆ। ਤੇ ਵੈਸੇ ਮੂੰਹ ਦੰਦੋਂ ਵੀ ਬਿਲਕੁਲ ਦੰਦਾਂ ਦੇ ਵਿੱਚ ਹੀ ਆ ਤੇ ਬਿਲਕੁਲ ਸ਼ੌਕੀਨੀ ਦੇ ਵਿੱਚ ਵੀ ਪੂਰੀ ਸ਼ੌਕੀਨ ਆ, ਹਾਈਟ ਸੋਹਣੀ ਆ, ਬਿਲਕੁਲ ਰਿੰਗ ਸਿੰਘ ਛੋਟਾ ਜਿਹਾ। ਦੇਖੋ ਤੋਰ ਦਿਓ ਜੀ, ਹੈ ਨੂੰ ਤੋਰ ਦਿਓ ਜੀ ਥੋੜ੍ਹਾ, ਹੈ ਨੂੰ ਤੋਰ ਕੇ ਲੈ ਆਓ ਅੱਗੋਂ ਥੋੜ੍ਹਾ ਜਿਹਾ ਫਲੈਰੀ ਦਾ ਨਿਸ਼ਾਨ ਆ।
ਹੈਗਾ ਜੀ। ਫਲੈਰੀ ਦੇ ਨਿਸ਼ਾਨ ਹੈਗੇ। ਹਾਂਜੀ ਹੈਗੇ, ਜਿਹੜੀ ਚੀਜ਼ ਸਾਹਮਣੇ ਉਹ ਸਾਹਮਣੇ ਬਿਲਕੁਲ।
ਲਓ ਵੀ ਦੋਸਤੋ, ਬਿਲਕੁਲ ਜੀ, ਲਾ ਦਿਓ। ਓਕੇ ਜੀ, ਓਕੇ ਠੀਕ ਆ, ਲੈ ਜਾਓ ਜੀ।
ਜਿਹੜੇ ਬੰਦ ਇਹ ਫਲੈਰੀ ਦਾ ਕਰਕੇ ਮਾੜਾ ਜਿਹਾ ਨਿਸ਼ਾਨਾਂ ਦਾ ਕਰਕੇ ਬਾਨਵੇਂ ਹਜ਼ਾਰ ਮੁੱਲ ਆ, ਲੱਖ ਤੋਂ ਬਾਹਰ ਦੀ ਝੋਟੀ ਹੈ ਜੀ।
ਹੂੰ ਬਾਕੀ ਕੋਈ ਸ਼ੱਕ ਨਹੀਂ ਹੈਗਾ ਦੋਸਤੋ ਕਿਸੇ ਗੱਲੋਂ ਵੀ, ਆਰਡਰ ਦੀ ਚੰਗੀ ਕੁਆਲਿਟੀ ਹੈ। ਜਿੱਦਾਂ ਬਿਲਕੁਲ ਸਟਾਰਟਿੰਗ ਵੀਰਾਂ ਦਾ ਵੀ ਦੂਜੇ ਕੁ ਦਿਨ ਦੇ ਵਿੱਚ ਅੱਜ ਅੱਠ ਕਿਲੋ ਹੁਣ ਬੌਲੇ ਤੇ ਜਿਹੜੀ ਸਟਾਰਟਿੰਗ ਆ, ਠੀਕ ਆ। ਤੇ ਉਮੀਦ ਇਹ ਤੋਂ ਵਾਕਈ ਜਿਹੜੀ ਆ ਦੋਸਤੋ ਆਪਾਂ ਕਰ ਸਕਦੇ ਹਾਂ ਵੀ ਬਾਰਾਂ ਤੇਰਾਂ, ਬਾਰਾਂ ਤੋਂ ਪਲੱਸ ਚੱਲਣ ਦੀ ਪੂਰੀ ਸੰਭਾਵਨਾ ਰਹੂਗੀ ਸੂਬੇ ਪਹਿਲੇ ਦੇ ਵਿੱਚ, ਠੀਕ ਆ।
ਤੇ ਪਹਿਲਣਾ ਦੇ ਵਿੱਚ ਬਣਦੀਆਂ ਵੀਹਾਂ ਦਿਨਾਂ ਦਾ, ਪੰਜੀਆਂ ਦਿਨਾਂ ਬਾਅਦ ਜਾ ਕੇ ਬਣਦੀਆਂ ਮਈਆਂ, ਤੇ ਸਟਾਰਟਿੰਗ ਦੇ ਵਿੱਚ ਬਣੀ ਪਈ ਹੈ।
ਬਿਲਕੁਲ। ਲਓ ਜੀ, ਇਸ ਤੋਂ ਬਾਅਦ ਬਾਈ ਜਗਜੀਤ ਆਪਣੇ ਕੋਲ ਤਿੰਨ ਵਹਿੜਾਂ ਆ ਗਈਆਂ ਅੱਗੇ ਹੈ ਜੀ।
ਹਾਂਜੀ
ਤਿੰਨੇ ਵਹਿੜਾਂ ਦੇ ਵਿੱਚੋਂ ਦੋ ਤਾਂ ਬਿਲਕੁਲ ਗੱਭਣ, ਇੱਕ ਹੀ ਸੂਈ ਹੈ।
ਬਿਲਕੁਲ, ਇੱਕ ਸੂਈ ਹੈ ਵੀਰ ਜੀ।
ਠੀਕ ਹੈ ਜੀ, ਲਓ ਕਰਦੇ ਹਾਂ ਡਿਟੇਲਸਾਂ ਜੀ। ਆ ਪਹਿਲੇ ਨੰਬਰ ਤੇ ਜਿਹੜੀ ਆਹ ਵਹਿੜ ਆਪਣੇ ਕੋਲ, ਇਹ ਕਿੰਨੇ ਕੁ ਦਿਨ ਲੈਂਦੀ ਹਜੇ?
ਇਹ ਵੀਰ ਜੀ ਤੀਜਾ ਸੂਆ ਵਾ, ਦਿਨ ਇਹਦੇ ਪੱਚੀ ਬਾਕੀ ਜੀ।
ਆ ਪੱਚੀ।
ਬਿਲਕੁਲ ਜੋ ਘਰਦਿਆਂ ਦੇ ਕਹਿਣ ਮੁਤਾਬਕ ਆ, ਪੱਚੀਆਂ ਤੋਂ ਦੋ ਚਾਰ ਵੱਧ ਦੇ ਨੇ, ਦੋ ਚਾਰ ਦਿਨ ਪਹਿਲਾਂ ਸੂਪੇ।
ਹਾਂਜੀ ਠੀਕ ਹੈ ਜੀ,
ਤੇ ਦੁੱਧ ਦੀ ਗਰੰਟੀ ਹੈ ਛੱਬੀ ਕਿਲੋ ਦੀ।
ਛੱਬੀ ਕਿਲੋ ਦੀ ਗਰੰਟੀ ਆ। ਸੂਆ ਕਿੰਨਵਾਂ ਸੂਵੇਗੀ? ਦੂਜਾ, ਤੀਜਾ ਸੂਣੀ, ਤੀਜਾ ਸੂਣੀ ਹੈ ਤੇ ਵੀਹ ਪੱਚੀ ਕੁ ਦਿਨ ਹਜੇ ਲੈਂਦੀ ਹੈ, ਵੀਹ ਪੱਚੀ ਦਿਨ ਲੈਂਦੀ ਹੈ।
ਸੂਆ ਤੀਜਾ ਸੂਣੀ ਜੀ, ਤੀਜਾ ਤੀਜਾ ਲੈਂਦੀ ਵੀਰ ਜੀ। ਹਾਂ ਬਿਲਕੁਲ,
ਬਾਕੀ ਲਾੜ ਲੂੜ ਜਿਹੜੇ ਆ ਦੋਸਤੋ ਤੁਸੀਂ ਆਪ ਦੇਖ ਲਓ, ਢਿੱਲ ਕਾਫੀ ਆ ਤੇ ਵੀਹ ਤੋਂ ਪਲੱਸ ਪੱਚੀ ਛੱਬੀ ਛੱਬੀ ਦੇ ਅਰਾਊਂਡ ਚੱਲਣਾ ਇਹਨੇ, ਤੇ ਉਹ ਹਿਸਾਬ ਨਾਲ ਜਿਹੜੀ ਆਰਡਰ ਦੀ ਕੁਆਲਿਟੀ ਬਣਾ ਕੇ ਤਿਆਰ ਕਰਨੀ ਹੈ ਤੇ ਸਮਾਂ ਬੇਸ਼ੱਕ ਪੱਚੀ ਦਿਨ ਲੈਂਦੀ ਹੈ, ਠੀਕ ਆ।
ਬਹੁਤ ਜ਼ਿਆਦਾ ਠੰਡੀ ਸੀਲ ਆ।
ਤੇ ਲਿਆਓ ਜੀ ਖੋਲ ਕੇ ਤੋਰ ਦਿਓ ਜੀ, ਅੰਦਰ ਅੰਦਰੇ ਤੋਰ ਦਿਓ ਜੀ, ਆਹ ਲਿਓ, ਠੀਕ ਆ।
ਖੋਲ ਦੇ ਅੰਦਰੇ ਘੁਮਾ ਦੇ, ਕੋਈ ਨਹੀਂ, ਖੋਲ ਕੇ ਅੰਦਰੇ ਤੋਰ।
ਤੇ ਬਾਕੀ ਕੱਚੀ ਹੈ ਜੇ ਦੋਸਤੋ, ਬਿਲਕੁਲ ਵੀਹ ਪੱਚੀ ਕੁ ਦਿਨ ਦਾ ਸਮਾਂ ਕੱਚੀ ਆ। ਹਾਈਟ ਕੱਦ ਫੁੱਲ ਵੱਡੀ ਹਾਈਟ ਆ ਵੀ ਕੋਈ ਵੀਰ ਦੂਰੋਂ ਨੇੜੇ ਤੁਸੀਂ ਆਉਣਾ।
ਨਾੜਾ ਨੂੜਾ ਤੁਸੀਂ ਉਹਦੀ ਮਿਲਕ ਵੈਨ
ਵੇਨ ਤੁਸੀਂ ਦੇਖ ਸਕਦੇ ਠੀਕ ਹੈ ਜੀ, ਮਿਲਕ ਵੇਨ ਜਿਹੜੀ ਆ ਦੋਹਾਂ ਪਾਸੇ ਮੋਟੀ, ਆਪਾਂ ਕਹਿ ਦਿੰਦੇ ਆ ਵੀ ਜਿਵੇਂ ਰੱਸੇ ਵਾਂਗੂ ਮੋਟੇ ਪਾਈਪ ਵਾਂਗੂ ਦੋਹਾਂ ਪਾਸੇ, ਠੀਕ ਆ। ਤੇ ਆਹ ਦੇਖੋ, ਆਹ ਘੁਮਾ ਦਿਓ ਜੀ, ਘੁਮਾ ਦਿਓ ਜੀ।
ਘੁਮਾ ਦੇ, ਘੁਮਾ ਦੇ, ਘੁਮਾ ਦੇ।
ਆਹ ਦੇਖੋ ਜੀ, ਠੀਕ ਆ, ਹਜੇ ਢਿੱਲ ਢੁੱਲ ਕਾਫੀ ਹੈ, ਠੀਕ ਆ ਜੀ।
ਘੁਮਾ ਦੇ ਬੰਨ
ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਢਿੱਲ ਬਹੁਤ ਜ਼ਿਆਦੀ ਆ ਤੇ ਵੀਹ ਤੋਂ ਪੱਚੀ ਪੱਚੀ ਦਿਨ ਦਾ ਸਮਾਂ ਤੁਸੀਂ ਮੰਨ ਕੇ ਫਿਰ ਸੌਦਾ ਕਰ ਸਕਦੇ ਜੇ ਵੀ ਵੀਹ ਤੋਂ ਪੱਚੀ ਦਿਨ ਲੈ ਜਾਣੀ ਆ। ਵੇਖਿਆ ਜੀ, ਵੀਹ ਤੋਂ ਪੱਚੀ ਦਿਨ ਲੈ ਜਾਣੀ।
ਮੋੜ ਲਾ, ਇੱਥੇ ਨਾ ਖੜਾ, ਇੱਧਰ ਮੋੜ।
ਲੈ ਜੀ, ਲੈ ਕੋਈ ਗੱਲ ਨਹੀਂ, ਲੈ।
ਇਹ ਲੱਥਣੀ ਸ਼ੁਰੂ ਹੋਈ ਆ, ਬਣਨੀ ਸ਼ੁਰੂ ਹੋਈ ਆ।
ਠੀਕ ਆ, ਹਜੇ ਲਾਏ ਪਈ ਆ ਵੀ ਜਸਟ ਇੱਕ ਆਪਾਂ ਗੱਲ ਕਰ ਲਈਏ ਵੀ ਲਾਏ ਪਈ ਆ, ਬੰਨਾ ਬੋਨਾ ਇਹਨੇ ਕਾਫੀ ਹਜੇ, ਠੀਕ ਆ। ਬਾਕੀ ਸਮਾਂ ਜਿੱਦਾਂ ਕਾਫੀ ਦਿਨ ਪਏ ਹਜੇ ਪੱਚੀ ਕੁ ਦਿਨ, ਉਹ ਹਿਸਾਬ ਨਾਲ ਜਿਹੜਾ ਦੋਸਤੋ ਤਕਰੀਬਨ ਆਪਾਂ ਕਹਿ ਲਾਂਗੇ ਵੀ ਜਿਵੇਂ ਪੰਡਾਂ ਪਾਲੂ ਕਰਮ ਵਾਲੀ ਬਿਲਕੁਲ ਨੇੜੇ ਜੇ। ਹਾਈਟ ਕੱਦ ਦੀ ਪੂਰੀ ਨਿੱਗਰ ਆ, ਵਜਨ ਲੋਡ ਪੂਰਾ, ਠੀਕ ਆ, ਤੇ ਪਲੀ ਪੁਲੀ ਪੂਰੀ ਚੰਗੀ, ਸਮਝ ਚੰਗੀ ਆ। ਤੇ ਇਹਦਾ ਮੁੱਲ ਜਗਜੀਤ ਭਾਈ ਕੀ ਕਰਾਂਗੇ ਇਸ ਬੈੜ ਦਾ? ਹਾਂ ਨਾ
ਵੀਰ ਜੀ ਦੇਣ ਲੈਣ ਵਾਲਾ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ।
ਬਿਲਕੁਲ ਜੀ,
ਠੀਕ ਆ ਜੀ। ਇਹ ਫਿਕਸ ਜੇ ਤਾਂ ਕੋਈ ਰੇਟ ਦੇ ਵਿੱਚ ਹੋ ਜਾਊਗਾ ਛੋਟ ਛੱਪਾ
ਬਸ ਮਾੜਾ ਮੋੜ ਮਾਨਤਾ ਹੀ ਆ, ਮਤਲਬ ਆਪਾਂ ਜਿਹਨੂੰ ਕਹਿ ਸਕਦੇ ਵੀ ਅਗਲੇ ਨੂੰ ਆਪਾਂ ਪੱਕਾ ਵੀ ਨਹੀਂ ਹੈ ਗੱਡ ਕੇ ਨਹੀਂ ਕਹਿ ਸਕਦੇ, ਮਾਨਤਾਨ ਵਾਲਾ ਕੰਮ ਆ, ਛੋਟ ਛਾੜ ਦੇ ਵਾਲਾ ਕੰਮ ਆ।
ਮਾੜਾ ਮੋਟੀ? ਹਾਂਜੀ, ਮਾਨਤਾ।
ਬਾਕੀ ਫਿਕਸ ਜੇ ਰੇਟ ਆ ਸਾਰੀਆਂ ਚੀਜ਼ਾਂ ਸਾਰੇ ਡੰਗਰਾਂ ਦੇ।
ਠੀਕ ਹੈ ਭਰਾ, ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਇਹ ਆ ਗਈ ਆਪਣੇ ਕੋਲ ਬੈਡ, ਹੈ ਨਾ।
ਹਾਂਜੀ,
ਇਹ ਵੀ ਦੋਸਤੋ ਬਿਲਕੁਲ ਬਰੀਡ ਦੇ ਵਿੱਚ ਤੁਸੀਂ ਵੇਖ ਲਓ, ਠੀਕ ਆ। ਐਚ ਐਫ ਵੀ ਕੋਈ ਮੰਨ ਸਕਦਾ, ਐਚ ਐਫ ਬਰੀਡ ਦੇ ਵਿੱਚ, ਠੀਕ ਆ।
ਬਿਲਕੁਲ ਪਿਓਰ ਬਰੀਡ ਚ ਆ ਜੀ।
ਆਹ ਦੇਖੋ, ਇਹ ਤਾਂ ਮੈਨੂੰ ਤਾਂ ਵੀ ਥੋੜੀ ਜਿਹੀ ਦਿਨ ਘੱਟ ਲੈਂਦੀ ਹੈ ਨਾ, ਲੈ ਜੂਗੀ।
ਵੀਹ ਦਿਨ ਲੈਂਦੀ ਵੀਰ ਜੀ ਇਹ ਵੀ ਹੈ ਜੀ, ਵੀਹ ਦਿਨ ਲੈ ਜੂਗੀ, ਵੀਹ ਦਿਨ ਲੈ ਜੂਗੀ, ਬਹੁਤ ਬਣੂਗੀ।
ਲਓ ਵੀ।
ਪਹਿਲਾਂ ਤਾਂ ਚੌਵੀ ਕਿਲੋ ਦੁੱਧ ਦਿੱਤਾ ਹੋਇਆ ਜੀ ਇਹਦਾ।
ਹੂੰ
ਜਿਹੜੇ ਵੀਰਾਂ ਤੋਂ ਲਈ ਉਹ ਵੀ ਤੁਹਾਡੀਆਂ ਵੀਡੀਓ ਵੇਖਦੇ ਨੇ, ਤੇ ਜਿਨ੍ਹਾਂ ਦੇ ਘਰੋਂ ਲਈ ਆਪਾਂ ਫਾਰਮ 'ਚ ਵੱਛੀ ਉਹਨਾਂ ਨੇ ਵੀ ਵੀਡੀਓ ਵੇਖ ਲੈਣੀ ਆ।
ਜੀ, ਹਾਂ ਹਾਂ,
ਉਹਨਾਂ ਦੇ ਸਾਨੂੰ ਬਿਲਕੁਲ ਕਹਿਣ ਦਾ ਵੀ ਚੌਵੀ ਕਿਲੋ ਦਿੱਤਾ ਦੀ ਗਰੰਟੀ ਹੈ ਬਿਲਕੁਲ, ਬੰਦੇ ਆਪਣੇ ਸੱਜਣ ਨੇ। ਤੇ ਯਾਰ ਕਿ ਛੱਬੀ ਸਤਾਈ ਕਿਲੋ ਦੁੱਧ ਦਊਗੀ ਜੀ, ਬਿਲਕੁਲ ਦਊਗੀ ਵੀਰ ਜੀ।
ਹਾਂਜੀ, ਛੱਬੀ ਸਤਾਈ। ਇਹ ਦੂਜੇ ਸੂਬੇ ਚ ਹੋਣਾ।
ਦੂਜਾ ਸੂਆ ਸੂਣਾ ਜੀ।
ਲਓ ਜੀ, ਦੂਜਾ ਸੂਆ ਦੋਸਤੋ, ਥਣ ਤੁਹਾਨੂੰ ਪ੍ਰੋਪਰ ਤੁਸੀਂ ਇਹ ਵੇਖ ਲਓ, ਠੀਕ ਆ ਜੀ। ਪਸਮ ਕੇ ਆਪਾਂ ਕਹਿ ਦਿੰਦੇ ਵੀ ਥਣ ਹੋਰ ਵੀ ਨਿਕਲ ਆਉਣਾ, ਬਾਕੀ ਫਿਰ ਵੀ ਥਣ ਪੂਰਾ ਮੁੱਠੀ ਹੱਥੀ ਚਵਾਈ ਵਾਲਾ ਥਣ ਹੀ ਆ, ਠੀਕ ਆ। ਚਵਾਈ ਵੈਸੇ ਹੱਥਾਂ ਨਾਲ ਹੀ ਹੁੰਦੀ ਰਹੀ ਜਾਂਦੀ, ਮਸ਼ੀਨੀ ਮਸ਼ੂਨੀ ਤੇ ਨਹੀਂ ਹੁੰਦੀ ਰਹੀ।
ਨਹੀਂ ਹੱਥੀ ਚਵਾਈ ਆ, ਬਿਲਕੁਲ ਵਧੀਆ ਮੁੱਠੀ ਥਾਣਾ ਜੀ, ਬਿਲਕੁਲ ਵਧੀਆ ਮੁੱਠੀ ਥਾਣਾ ਪੂਰਾ।
ਲਓ ਜੀ, ਆਹ ਦੇਖੋ,
ਇਹ ਸ਼ਾਇਦ ਆਉਂਦਾ ਨੀਰਾ,
ਠੀਕ ਆ ਜੀ। ਬਾਕੀ ਬਿਲਕੁਲ ਨੀਰਾ ਜਿਹੜਾ ਦੋਸਤੋ ਵੇਖ ਸਕਦੇ ਤੁਸੀਂ, ਬਿਲਕੁਲ ਸ਼ਹਿਦ, ਠੀਕ ਆ, ਗੂੰਦ ਆਉਂਦੀ ਹੈ ਬਿਲਕੁਲ, ਆ ਵੇਖੋ, ਠੀਕ ਆ, ਆਹ ਦੇਖੋ, ਠੀਕ ਆ।
ਸੁੱਕਾ ਨੀਰਾ ਬਿਲਕੁਲ ਆਉਂਦਾ।
ਵੀ ਦਿਨ ਘੱਟੋ ਘੱਟ ਵੀਹ ਕੁ ਲੈਂਦੀ ਆ, ਠੀਕ ਆ। ਲਿਆਓ ਬਈ, ਆ ਤੋਰ ਦਿਓ ਜੀ।
ਤੋਰ ਦੋ ਮਿੰਟ, ਅੰਦਰ ਅੰਦਰ ਤੋਰ ਦੋ। ਸੋਲਾਂ ਤਰੀਕ ਨੂੰ ਉਹਦੇ ਦਿਨ ਪੂਰੇ ਆ, ਪੰਜ ਚਾਰ ਦਿਨ ਉੱਪਰ ਲੈ ਜੂਗੀ।
ਜੀ ਠੀਕ ਹੈ ਜੀ,
ਧਿਆਨ ਨਾਲ, ਗਾੜੀ ਹੋ ਗਿਆ, ਅੱਗੇ ਹੋ ਗਏ, ਕਾਲੀ ਪਾਉਣਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਧਿਆਨ,
ਲੈ ਜਾ, ਲੈ ਜਾ, ਲੈ ਜਾ,
ਠੀਕ ਆ। ਸੋ ਆਹ ਦੇਖ ਸਕਦੇ ਹੋ, ਠੀਕ ਆ ਜੀ। ਦੋਨੋਂ ਵਹਿੜਾਂ ਜਿਹੜੀਆਂ ਹਜੇ ਦੋਸਤੋ ਪਹਿਲੇ ਨੰਬਰ ਤੇ ਤੇ ਦੂਸਰੇ ਨੰਬਰ ਤੇ ਦਿਖਾ ਰਹੇ ਆ। ਵੀਹ ਤੋਂ ਪੱਚੀ ਪੱਚੀ ਦਿਨ ਦਾ ਸਮਾਂ ਹਜੇ ਖੁੱਲ੍ਹਾ ਡੁੱਲਾ ਲੈਂਦੀਆਂ, ਠੀਕ ਆ। ਤੇ ਸੂਆ ਇਹ ਦੂਜਾ ਸੁਣਦੀ ਆ। ਬਾਕੀ ਚੰਗੀ ਮਿਲਕਿੰਗ ਕਰਵਾਈ ਇਹਨੇ। ਪਹਿਲੇ ਸੂਇਆਂ ਦੀ ਗੱਲ ਕਰ ਲਈਏ, ਪਹਿਲੇ ਸੂਏ ਦੀ ਫਸਟ ਟਾਈਮਰ ਸੀ ਤੇ ਚੰਗੀ ਸੋਹਣੀ ਮਿਲਕਿੰਗ ਕਰਵਾਈ ਹੈ, ਠੀਕ ਆ।
ਮੋੜ ਲਾ।
ਮੋੜ ਦਿਓ ਜੀ, ਘੁਮਾ ਲਓ, ਮੋੜ ਦਿਓ। ਆਹ ਲਓ ਜੀ, ਠੀਕ ਆ।
ਇਹਦੀ ਪਹਿਲਾਂ ਦੀ ਵੀਡੀਓ ਵੀ ਮਿਲ ਜੂਗੀ ਬਣੀ ਤੜੀ ਦੀ, ਜੇ ਕਿਸੇ ਨੇ ਵੇਖਣੀ ਹੋਵੇ ਤੇ।
ਬਾਕੀ ਠੀਕ ਆ ਜੀ, ਪਰ ਬਿਲਕੁਲ ਫੇਸ ਕੁਆਲਿਟੀ ਬੜੀ ਵਧੀਆ, ਬਿਲਕੁਲ ਛੋਟਾ ਜਿਹਾ ਕੰਨ, ਠੀਕ ਆ।
ਹਾਂਜੀ, ਫੱਟੀ ਵਾਲਾ ਚੱਡਾ ਬਹੁਤ ਚੰਗਾ ਮਾਰਿਆ ਪਹਿਲਾਂ ਨੇ।
ਹਾਂ, ਆਹ ਲਓ ਜੀ, ਲਓ ਜੀ, ਮੋੜ ਦਿਓ। ਆਹ ਲਓ ਜੀ, ਠੀਕ ਆ ਭਰਾ, ਠੀਕ ਆ, ਤੋਰ ਲਓ।
ਅੱਛਾ, ਇਹਦਾ ਮੁੱਲ ਭਾਈ ਜਗਜੀਤ ਕੀ ਕਰਾਂਗੇ ਇਹਦਾ ਲੈਣ ਦੇਣ ਵਾਲੀ ਗੱਲਬਾਤ?
ਵੀਰ ਜੀ ਬਹੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਬਹੱਤਰ ਦੀ।
ਹਾਂਜੀ।
ਠੀਕ ਹੈ ਜੀ, ਬਹੱਤਰ ਹਜ਼ਾਰ ਦੀ ਜਿਹੜੀ ਦੋਸਤੋ ਵੀਰਾਂ ਦਾ ਮੰਗ ਕਰਦੇ ਵੀ ਲੈਣ ਦੇਣ ਵਾਲੀ ਗੱਲਬਾਤ ਹੀ ਹੈ, ਜੈਸ ਨੂੰ ਵੀ ਬਹੱਤਰ ਹਜ਼ਾਰ, ਠੀਕ ਆ। ਕੱਦ ਕਾਠ ਪੂਰੇ ਵੱਡੇ ਆ, ਵੀ ਕੋਈ ਵੀਰ ਇੱਥੇ ਆਵੇ ਵੀ ਇਹ ਨਹੀਂ ਹੈਗਾ ਵੀ ਛੋਟੇ ਜਿਹੇ ਕੱਦ ਜਾਂ ਮੀਡੀਅਮ ਵੀ।
ਕੋਈ ਵੀ ਆਪਣਾ ਕੋਈ ਵੀ ਪਸ਼ੂ ਕੋਈ ਛੋਟੇ ਕੱਦ ਦਾ ਨਹੀਂ ਹੈ।
ਸਾਰੀਆਂ ਮੱਝਾਂ ਵੀ ਆਪਾਂ ਤੁਹਾਨੂੰ ਦਿਖਾਈਆਂ ਨੇ ਤੇ ਮੱਝਾਂ ਵੀ ਤਕਰੀਬਨ ਇੱਕ ਤੋਂ ਇੱਕ ਵੱਧ ਹੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਵਹਿੜਾਂ ਦੇ ਕੱਦ ਕਾਠ ਵੀ ਚੰਗੇ ਆ। ਬਹੱਤਰ ਹਜ਼ਾਰ ਦੇ ਵਿੱਚੋਂ ਕੋਈ ਮੌਕੇ ਤੇ ਮਾਣ ਤਾਨ ਉਹ ਜ਼ਰੂਰ ਹੋ ਜਾਊਗਾ ਜੋ ਗੁੰਜਾਇਸ਼ ਆ। ਤੇ ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਹੋਰ ਜਿਹੜੀ ਵਹਿੜ ਦਿਖਾਉਣੀ ਆ, ਸਾਹੀਵਾਲ ਆ ਗਈ ਜੀ।
ਬਿਲਕੁਲ ਜੀ,
ਲਓ, ਇਹ ਸੂਈ ਹੈ ਬਿਲਕੁਲ। ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਿਲਕੁਲ ਸੂਈ ਸੂਈ ਛੇ ਸੱਤਾਂ ਦਿਨਾਂ ਦੀ ਸੂਈ ਆ।
ਹੂੰ
ਬਾਰਾਂ ਕਿਲੋ ਨੈਟ ਕੰਡੇ ਵਾਲਾ ਦੁੱਧ ਇਹਦੇ ਕੋਲੇ ਤਿਆਰ ਆ।
ਬਾਰਾਂ ਕਿਲੋ।
ਪੰਦਰਾਂ ਸੋਲਾਂ ਕਰੂਗੀ, ਮੱਝ ਲੈ ਲਈ ਗਾਂ ਲੈ ਲਈ ਇੱਕ ਬਰਾਬਰ ਹੀ ਹੈ।
ਹਾਂ ਹਾਂ ਦੁੱਧ ਵੀ ਬਹੁਤ ਸੰਘਣਾ ਹੈ ਜੀ।
ਹਾਂਜੀ ਬਿਲਕੁਲ। ਤੇ ਚੋਣ ਇਹ ਤੁਹਾਨੂੰ ਚੋ ਕੇ ਦਿਖਾ ਦੇਣੀ ਆਪਾਂ ਵੀਡੀਓ 'ਚ, ਧਾਰਾ ਮਾਰ ਕੇ ਦਿਖਾ ਦੇਣੀ, ਇੰਨੀ ਚੰਗੀ ਚੋਣ ਆ ਬਹੁਤ ਜ਼ਿਆਦਾ, ਭਾਵੇਂ ਬੱਚਾ ਚੋਲੇ ਠੰਡੀ ਸੀਲ ਬਿਲਕੁਲ ਇਦਾਂ ਹੀ।
ਆ ਠੀਕ ਹੈ ਜੀ, ਪੋਲੀ ਚਵਾਈ ਆ, ਸਾਹੀਵਾਲ ਅੰਗ ਦੇ ਵਿੱਚ ਆ ਦੋਸਤੋ, ਠੀਕ ਆ। ਸੂਆ ਦੂਜਾ ਦੱਸਤਾ ਜੀ।
ਦੂਜਾ ਸੂਆ ਜੀ, ਦਿਨ ਅੱਜ ਛੇ ਸੱਤ ਹੋ ਗਏ ਸੂਈ ਨੂੰ।
ਤੇ ਦਿਨ ਇਹਨੂੰ ਕਿੰਨੇ ਕਹਤੇ? ਛੇ ਸੱਤ। ਬੱਛਾ ਮਗਰ ਹੈ ਜੀ, ਮਗਰ ਬੱਛਾ ਨਾ ਜੀ, ਬੱਛਾ ਮਗਰ, ਠੀਕ ਆ।
ਬੱਚਾ ਬੱਚਾ ਮਗਰ
ਆਹ ਦੇਖੋ, ਠੀਕ ਆ।
ਖੋਲ ਦੇ,
ਤੇ ਖੋਲ ਦਈਏ ਜੀ, ਖੋਲ ਦਈਏ। ਲਾਲ ਰੰਗ ਆ ਬਿਲਕੁਲ ਜਿਹੜਾ ਦੋਸਤੋ, ਠੀਕ ਆ, ਰੈੱਡ ਕਲਰ ਦੇ ਵਿੱਚ ਸਾਹੀਵਾਲ, ਬੰਨ ਵਾਲੀ, ਬੰਨ ਵੀ ਪ੍ਰੋਪਰ ਉਸੇ ਤਰ੍ਹਾਂ ਦੋਸਤੋ। ਤੇ ਝਾਲਰ ਧੁੰਨ ਵੀ ਫੰਕਸ਼ਨ ਵੇਖੋਗੇ ਦੋਸਤੋ, ਕਰੈਕਟਰ ਵੇਖੋਗੇ ਤੇ ਜਿਹੜੇ ਪ੍ਰੋਪਰ ਸਾਰੇ ਸਾਹੀਵਾਲ ਦੇ, ਠੀਕ ਆ। ਹਾਈਟ ਕੱਦ ਵੀ ਤਕਰੀਬਨ ਵੱਡੀ ਆ। ਆਮ ਤੌਰ ਤੇ ਵੀ ਛੋਟੇ ਜਿਹੇ ਕੱਦ ਦੀਆਂ ਸਮੱਧਰ ਮੀਡੀਅਮ ਹਾਈਟ ਵਾਲੀਆਂ ਜਿਹੜੀਆਂ ਆਪਾਂ ਵੇਖਦੇ ਹਾਂ ਬਹੁਤੀਆਂ ਜਿਹੜੀਆਂ ਦੋਸਤੋ ਸਾਹੀਵਾਲ, ਇਹ ਸਾਹੀਵਾਲ ਕੱਦ ਜਿਵੇਂ ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਠੀਕ ਆ। ਆਹ ਦੇਖੋ,
ਧਿਆਨ ਨਾਲ ਮੋੜ ਲਾ ਇੱਥੋਂ ਗਾੜੀ ਨੂੰ,
ਮੋੜ ਲਿਆ ਜੀ।
ਘੁਮਾ ਲਾ ਹੌਲੀ ਜਿਹੀ ਘੁਮਾ ਲਾ,
ਬਾਕੀ ਕੁਝ ਧਾਰਾਂ ਜਿਹੜੀਆਂ ਇਸ ਵੈੜ ਦੀਆਂ ਬਿਲਕੁਲ ਚਵਾਈ ਜਿਹੜੀਆਂ ਦੋਸਤੋ, ਕੁਝ ਧਾਰਾਂ ਮਾਰ ਕੇ ਜ਼ਰੂਰ ਆਪਾਂ ਤਸੱਲੀ ਨਾਲ ਦਿਖਾ ਦਾਂਗੇ, ਠੀਕ ਆ। ਤੇ ਆਹ ਦੇਖੋ,
ਜਾਂ ਬਾਲਟੀ ਫੜ ਬਾਲਟੀ।
ਬਾਕੀ ਤਿਲਕਣ ਕਾਫੀ ਜ਼ਿਆਦੀ ਹੈ ਨਾ ਜੀ।
ਇਹ ਨਾ ਪਾਉਣ ਵਾਲਾ ਥੋੜਾ ਜਿਹਾ ਨਾ ਪਾਣੀ ਦੇ ਕਰਕੇ ਰਿਜ਼ਾਬ ਜਿਹਾ ਪਾਉਣ ਵਾਲਾ।
ਠੀਕ, ਤੇ ਇਹਦਾ ਕੀ ਮੁੱਲ ਰਹੂਗਾ ਜੀ ਫਿਰ? ਹਾਂ ਨਾਲ ਹੀ ਗੱਲਬਾਤ।
ਇਹ ਵੀਰ ਜੀ ਸੰਤਾਲੀ ਹਜ਼ਾਰ ਦੀ ਦੇਣੀ ਆ।
ਹਾਂ
ਤੇ ਦੁੱਧ ਵੀ ਅੱਜ ਤੋਂ ਛੇ ਸੱਤਵਾਂ ਦਿਨਾਂ ਨੂੰ ਜਿਹਨੇ ਖੜਨੀ ਆ ਬਿਲਕੁਲ ਫੋਨ ਤੇ ਗੱਲ ਕਰਕੇ ਪੰਦਰਾਂ ਕਿਲੋ ਨੈਟ ਬਣਾ ਕੇ ਦੇ ਦਿਆਂਗੇ।
ਹਾਂ ਪੰਦਰਾਂ ਕਿਲੋ।
ਜਿੱਥੋਂ ਲਈ ਆ ਉੱਥੇ ਕੋਈ ਵੰਡ ਵਡੇਵਾ ਨਹੀਂ ਆ, ਅੱਜ ਸਵੇਰੇ ਆਈ ਹੈ ਆਪਣੇ ਕੋਲੇ।
ਹਾਂ ਸਹੀ ਹੈ ਜੀ।
ਹਾਂ
ਪਰ ਹੁਣ ਆਪਾਂ ਜਿਹੜਾ ਬਾਰਾਂ ਕਿਲੋ, ਹੂੰ
ਹੁਣ ਬਾਰਾਂ ਕਿਲੋ ਆ, ਅੱਜ ਤੋਂ ਪੰਜਵੇਂ ਛੇਵੇਂ ਦਿਨ ਨੂੰ ਨੈਟ ਕੋਈ ਪੰਦਰਾਂ ਕਿਲੋ ਮਿਣ ਕੇ ਲੈ ਲੇ ਆਪਣਾ।
ਠੀਕ ਹੈ ਭਰਾ, ਲਿਓ ਜੀ ਲਿਓ।
ਹਾਂਜੀ ਇਹ ਤੁਹਾਨੂੰ ਚੋ ਕੇ ਦਿਖਾ ਦਿਖਾ ਦੇਣੇ ਬੰਗਾ ਫੜੀ ਮੁੜੇ।
ਹੁਣ ਮੌਜੂਦਾ ਜਿਹੜਾ ਦੋਸਤੋ ਬਾਰਾਂ ਕਿਲੋ ਵੀਰ ਨੇ ਕਹਿਤਾ ਵੀ ਬਾਰਾਂ ਕਿਲੋ ਜਿਹੜੀ ਚਵਾਈ ਆ ਕੋਈ ਵੀਰ ਆਣ ਕੇ ਘਰੇ ਕਰ ਸਕਦਾ। ਕੰਡਾ ਵੈਸੇ ਹੈਗਾ ਕਿਉਂਕਿ ਡੇਅਰੀ ਦਾ ਕੰਮ ਆ, ਵੀ ਇਹ ਨਹੀਂ ਹੈਗਾ ਬਿਨ ਕੰਡਿਓਂ ਕੋਈ ਵੀਰ ਰਹਿ ਜਾਊਗਾ। ਵੀ ਗੱਲ ਕਹਿਤੀ ਵੀਡੀਓ ਦੇ ਵਿੱਚ ਵੀ ਕੰਡਾ ਤੇ ਇੱਥੇ ਆ ਕੇ ਜਿਹੜਾ ਦੋਸਤੋ ਲੀਟਰਾਂ ਵਾਲੀ ਗੱਲ ਉਹ ਨਹੀਂ ਹੋਊਗੀ। ਵੀ ਜਿਹੜੇ ਪਸ਼ੂ ਦਿਖਾਏ ਗਏ ਆ, ਜਿੰਨਾ ਦੁੱਧ ਦੱਸਿਆ ਗਿਆ ਉਹ ਬਿਲਕੁਲ ਕੋਈ ਵੀਰਾਂ ਦਾ ਕੰਡਾ ਕਰਾ ਲੇ। ਅੱਗੋਂ ਦੋ ਟਾਈਮ ਚੋਣਾ ਤੁਹਾਡਾ ਫਰਜ਼ ਬਣਦਾ, ਦੋ ਬਿਲਕੁਲ ਤੁਸੀਂ ਆਪਣੇ ਟਾਈਮ ਚੋਂ ਟਾਈਮ ਕੱਢਣਾ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ।
ਠੀਕ ਆ। ਅੱਜ ਟੋਟਲ ਜਿਹੜੇ ਨਗ ਸੀਗੇ ਸੱਤ ਨਗ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਏ ਆ। ਤਿੰਨ ਵਹਿੜਾਂ ਸੀ, ਚਾਰ ਮੱਝਾਂ ਝੋਟੀਆਂ, ਠੀਕ ਹੈ ਜੀ।
ਵੀਰ ਜੀ ਸੰਤਾਲੀ ਹਜ਼ਾਰ ਦੀ ਦੇਣੀ ਆ ਤੇ ਛੋੜ ਹੀ ਹੋਣੀ ਉਹਦੇ ਚੋਂ, ਬਸ ਸੌਦਾ ਨਹੀਂ ਹੋਣਾ ਇਹਦਾ।
ਸੰਤਾਲੀ, ਹੂੰ ਸੰਤਾਲੀ ਦਾ, ਠੀਕ ਆ।
ਇਹ ਕੋਈ ਲੈ ਲੇ ਭਾਵੇਂ ਨਾ ਲੈ ਲੇ, ਨਹੀਂ ਤੇ ਅਸੀਂ ਆਪਣੇ ਦੁੱਧ ਤੇ ਲਾ ਦੇਣੀ ਆ।
ਤੁਹਾਡਾ ਤਾਂ ਡੇਅਰੀ ਦਾ ਚਲੋ ਚੱਲਦਾ ਚੱਲਦਾ ਪਿਆ ਨਾਲ ਜੀ।
ਹਾਂ, ਕਿਉਂਕਿ ਇਹ ਮੱਝਾਂ ਸਾਡਾ ਸੱਤਰ ਹੀ ਵਿਕਣਾ ਇਹਦਾ ਵੀ, ਤੇ ਜੇ ਕੋਈ ਲਊਗਾ ਤੇ ਸੰਤਾਲੀ ਹਜ਼ਾਰ ਚੋਂ ਛੋਟ ਕਰ ਦਾਂਗੇ, ਸੌਦਾ ਬਸ ਇਹੀ ਇਹਦਾ।
ਹੂੰ ਬਿਲਕੁਲ ਸਹੀ ਹੈ।
ਹਾਂਜੀ
ਤੇ ਬੋਲ ਕੇ ਨੰਬਰ ਆਪਣੇ ਵੀਰ ਇੱਕ ਵਾਰੀ।
ਹਾਂਜੀ ਵੀਰ ਜੀ, ਨੰਬਰ ਮੇਰਾ ਹੈਗਾ ਜੀ ਅਠੱਤਰ ਅਠਾਸੀ
ਹਾਂਜੀ,
ਸਤੱਤਰ ਚੁਰੰਜਾ ਗਿਆਰਾਂ, seven triple eight double seven five four double one.
ਠੀਕ ਹੈ ਜੀ, ਠੀਕ ਹੈ ਭਰਾ ਜੀ, ਓਕੇ ਵੀਰ ਜੀ।
ਹਾਂਜੀ ਠੀਕ ਹੈ ਵੀਰ ਜੀ, ਓਕੇ ਵੀਰ ਜੀ, ਮਿਹਰਬਾਨੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਜੀਤ ਸਿੰਘ, ਠੀਕ ਆ ਜੀ। ਰਾਮ ਤੀਰਥ ਰੋਡ ਵੀਰ ਹੁਣਾਂ ਦਾ ਨਿਵਾਸ ਹੈਗਾ, ਠੀਕ ਆ। ਅੰਮ੍ਰਿਤਸਰ ਤੁਸੀਂ ਖਾਸ ਵਿਜ਼ਿਟ ਕਰ ਸਕਦੇ ਜੇ, ਨੇੜੇ ਤੇੜੇ ਕਿਸੇ ਵੀਰ ਨੇ ਆਉਣਾ, ਲੋਪੋ ਚੋਗਾਵਾਂ ਜਿਹੜਾ ਦੋਸਤੋ ਬਿਲਕੁਲ ਅੱਗੇ ਸ਼ਹਿਰ ਸਿਟੀ ਜਿਹੜੇ ਦੋਸਤੋ ਕਸਬੇ ਪੈ ਜਾਂਦੇ ਆ, ਠੀਕ ਆ।
ਚਾਹ ਲੈ ਕੇ ਆਓ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।